ਨਾਲ ਆਪਣੇ ਸਤੀਸ਼ ਸ਼ਰਮਾ ਮੇਕਿੰਗ ਤੇ, ਧੰਨਵਾਦ ਵੀਰੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
Thank you.
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਬਾ ਜੀ?
ਬਹੁਤ ਵਧੀਆ, ਤੁਸੀਂ ਦੱਸੋ।
ਮੈਂ ਹੁਣ ਸੈਕਿੰਡ ਵਾਰੀ ਆਇਆ। ਬਾਬਾ ਜੀ ਨਾਲ ਫੋਨ ਤੇ ਗੱਲ ਕੀਤੀ ਸੀ, ਬਾਬਾ ਜੀ ਕਹਿੰਦੇ ਵੀ ਆ ਕੇ ਜਾਓ। ਮੈਂ ਕਿਹਾ ਜੀ ਜ਼ਰੂਰ। ਅੱਜ ਆਏ ਆ ਤੇ ਮਿਲਦੇ ਆ ਬਾਬਾ ਜੀ ਨੂੰ ਤੇ ਬਾਬਾ ਜੀ ਨਾਲ ਕਰਾਂਗੇ ਅੱਜ ਆਪਾਂ ਕੁਝ ਗੱਲਾਂ ਕਬੂਤਰਬਾਜੀ ਬਾਰੇ, ਜ਼ਿੰਦਗੀ ਬਾਰੇ, ਹਨਾ, ਕਬੂਤਰਾਂ ਦੀਆਂ ਕੀ ਸਮੱਸਿਆਵਾਂ ਆਉਂਦੀਆਂ ਸਾਰੀਆਂ ਜਾਂ ਬਾਜ਼ੀਆਂ ਕਿਵੇਂ ਕਰਾਉਣੀਆਂ ਚਾਹੀਦੀਆਂ, ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਕੱਲ ਨੌਜਵਾਨਾਂ ਨੂੰ ਜਿਨ੍ਹਾਂ ਨੇ ਰੱਖਿਆ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਕਈ ਵਾਰਾਂ ਕੋਈ ਸਮੱਸਿਆਵਾਂ ਆ ਜਾਂਦੀਆਂ।
ਇਹ ਬਾਜ਼ੀਆਂ ਦੇ ਵਿੱਚ ਇੱਕ ਮੈਂ ਤੈਨੂੰ ਦੱਸਦਾ,
ਬਾਜ਼ੀਆਂ ਬਾਰੇ ਬਾਬਾ ਜੀ ਦਾ ਗੱਲ ਕਰਦੇ ਆ। ਹਾਂਜੀ।
ਬਾਜ਼ੀਆਂ ਬਾਰੇ ਜਿਵੇਂ ਹੁਣ ਬਾਜੀ ਕਰਾ ਦਿੰਦਾ ਅਗਲਾ, ਉਹ ਕਬੂਤਰ ਬਾਜ਼ਾਂ ਨੂੰ ਐਂ ਦੇਖਣਾ ਚਾਹੀਦਾ ਵੀ ਇਹ ਕੋਈ ਹਾਂ ਵੀ ਖਿਡਾਰੀ ਉਹ ਮੱਕਰਾ ਕਬੂਤਰ ਕੱਢੀ ਬਾਹਰ
ਹਾਂਜੀ ਹਾਂਜੀ। ਆ ਜਾਓ, ਤੁਰੇ ਫਿਰਦੇ ਕਰਦੇ ਆ। ਹਾਂਜੀ, ਤੁਰੇ ਫਿਰਦੇ ਗੱਲ ਕਰਦੇ ਆ ਬਾਬਾ ਜੀ ਆਪਾਂ। ਆ ਜਾਓ ਇੱਧਰ ਨੂੰ, ਆ ਜਾਓ, ਇੱਥੋਂ ਇੱਧਰੋਂ ਆ
ਬਾਈ ਮੱਗਰ ਵੀ ਹੈ ਵਿੱਚ।
ਉਹ ਰੱਖਾ
ਲੈ ਮੈਂ ਦਿਖਾਉਣਾ ਤੈਨੂੰ, ਫਰੇਮ ਬਣਾ ਲਾ।
ਆ ਰੱਖਾ।
ਆਹਾ, ਵਿੱਚ ਇੰਨੇ ਇੰਨੇ ਹੀ ਰੱਖ ਛੱਤ ਬਸ।
ਹਾਂ, ਇੰਨਾ ਰੱਖਾਂਗੇ ਬਸ।
ਉੱਥੇ ਜਾਂਦੇ ਚਾਨਣ ਚ, ਉੱਥੇ ਗੱਲ ਕਰਦੇ ਆ ਅਸੀਂ ਨਾਲ ਨਾਲ ਆ ਜੀ। ਹਾਂਜੀ ਬਾਬਾ ਜੀ, ਲੈ ਆ ਕਬੂਤਰ ਦਿਖਾਈ ਦਿੰਦੇ ਆ।
ਉਹ ਮੁੜ ਕੇ ਅਗਲਾ ਇਕੱਠਾ ਕਰਦਾ ਲੱਖ 1.5 ਲੱਖ
ਹਾਂਜੀ ਬਾਬਾ ਜੀ, ਆਇਓ ਕਰਾਂ,
ਲੈ ਕੇ ਨਿਕਲ ਜਾਂਦੇ ਆ।
ਤੇ ਲੈ ਕੇ ਨਿਕਲ ਜਾਂਦੇ ਆ।
ਆ ਜਾਓ ਜੀ।
ਮੈਂ ਇਹੀ ਖਿਡਾਰੀਆਂ ਨੂੰ ਕਹਿਣਾ
ਅੱਛਾ ਜੀ, ਹਾਂਜੀ, ਆ ਫੜੋ ਬਾਬਾ ਜੀ ਕਬੂਤਰ, ਆ ਪਾਣੀ ਮੰਗੋ।
ਵੀ ਵੱਧ ਤੋਂ ਵੱਧ ਤੁਸੀਂ ਆਪਣਾ ਇਹ ਦੇਖੋ ਵੀ ਕੋਈ ਖਿਡਾਰੀ ਬਾਜੀ ਕਰਾਉਂਦਾ
ਹਾਂਜੀ ਹਾਂਜੀ ਦੋਸਤੋ,
ਹਾਂ, ਵਧੀਆ ਬੰਦਾ।
ਤਾਂ ਜਾਓ।
ਹਨਾ, ਸ਼ਾਟ ਲੈ ਲੈ ਇਹਨਾਂ ਦੇ, ਹਨਾ, ਲੈ ਲਾ, ਲੈ ਲਾ, ਘੁਮਾ ਲਾ। ਹੁਣ ਇੱਧਰ ਆ ਗਿਆ। ਲਾਈਟ ਇੱਧਰ ਬਾਹਲੀ ਤਾਂ ਨਹੀਂ ਪੈ ਰਹੀ? ਦਿਖਾਈ ਕਿੰਨੀ ਕੁ ਲਾਈਟ?
ਸੂਰਜ। ਠੀਕ ਆ, ਇੰਨੀ ਹਣੀ।
ਠੀਕ ਹੈ।
ਹਾਂ,
ਹਾਂਜੀ ਬਾਬਾ ਜੀ, ਆ ਮੈਨੂੰ ਫੜਾ ਦਿਓ।
ਨੇੜੇ ਨਾ ਕਰ ਲਈਏ ਥੋੜਾ ਜਿਹਾ।
ਨੇੜੇ ਕਰ ਲਓ, ਇੰਨਾ ਰੱਖ ਲਾ ਬਸ, ਇੰਨਾ ਰੱਖ ਲਾ।
ਹਾਂ, ਬਸ ਸਹੀ ਆ।
ਠੀਕ ਹੈ।
ਹਾਂ
ਹਾਂਜੀ ਬਾਬਾ ਜੀ, ਆਹ ਕਬੂਤਰ ਆਪਣਾ ਵੱਡਾ ਕਬੂਤਰ ਹੈ ਇਹ।
ਇਹ ਆ ਵੀ ਕਬੂਤਰ ਆਪਣਾ ਧੰਨੇ ਕਰੇ ਸੀ ਆਪਣੇ ਕੋਲੇ ਸਾਰੇ ਮਾਲ ਆਈ ਆ ਬਸ।
ਠੀਕ ਹੈ ਜੀ, ਠੀਕ ਹੈ। ਉਹ ਵੀ ਆਪਾਂ ਗੱਲਾਂ ਕਰਾਂਗੇ ਵੀ ਧੰਨੇ ਕੇ ਕਬੂਤਰ ਆਪਣੇ ਕੋਲ ਕਿਵੇਂ ਆਏ ਆ, ਉਹਦੀ ਕੀ ਹਿਸਟਰੀ ਸੀ, ਹਨਾ। ਆਇਓ ਬਾਬਾ ਜੀ, ਤੁਰੋ ਇੱਧਰ ਚੱਲਦੇ ਆ, ਤੁਰੇ ਫਿਰਦੇ ਕਰਦੇ ਗੱਲਾਂ।
ਹਾਂ
ਤਾਂ ਮਗਰ ਥੋੜੇ ਕਬੂਤਰ ਜਾਲ ਚ ਪਾ ਲਓ ਉੱਥੇ
ਪਾ ਪਾ ਦਨੇ, ਇਹ ਚ ਪਾ ਦੇ,
ਹਾਂ, ਇਹਦੇ ਚੋਂ ਪਾਲਾ ਪੰਛੀ।
ਹੈ, ਇਹਦੇ ਚ ਪਾ ਲਓ।
ਇਹ ਚੋਂ।
ਹਾਂ,
ਤੇ ਗੱਲਬਾਤ ਆਪਣੀ ਜਾਰੀ ਹੈ। ਬਾਬਾ ਜੀ, ਲੋਕ ਕਹਿੰਦੇ ਆ, ਲੋਕ ਕਹਿੰਦੇ ਆ, ਹਨਾ।
ਹਾਂ, ਇੱਧਰ ਸਹੀ ਆ।
ਠੀਕ ਆ ਵੀਰੇ।
ਹਾਂ, ਉਰੇ ਬਹੁਤ ਵਧੀਆ ਲੁੱਕ।
ਹਾਂ, ਇੱਥੇ ਫਰੇਮ ਵੀ ਵਧੀਆ ਆਊਗਾ।
ਹਾਂ, ਬਾਬਾ ਜੀ ਨੂੰ ਕਿਹਾ ਥੋੜੇ ਇੱਧਰ।
ਮਾੜਾ ਇੱਧਰ ਨੂੰ ਹੋ। ਹਾਂਜੀ ਬਾਬਾ ਜੀ।
ਇਹਦੇ ਚ ਆਇਆ ਵੀ ਇੱਕ ਤਾਂ ਨਸਲ ਵੀ ਹੁੰਦੀ ਆ, ਠੀਕ ਹੈ, ਦੂਜਾ ਨੰਬਰ ਸਫਾਈ ਆ।
ਹਾਂਜੀ ਹਾਂਜੀ।
ਜੇ ਆਪਾਂ ਸਫਾਈ ਨਹੀਂ ਕਰਾਂਗੇ ਤਾਂ ਨਸਲ ਵੀ ਕੀ ਕਰੂਗੀ,
ਹਾਂਜੀ। ਤੇ ਇੱਕ ਗੱਲ ਬਾਬਾ ਹੋਰ ਸੀ ਵੀ ਆਪਣੀ ਜਿਹੜੀ ਆਹ ਨਸਲ ਹੈ, ਤੁਹਾਡੀ ਸ਼ੁਰੂਆਤ ਕਿਵੇਂ ਹੋਈ ਸੀਗੀ?
ਹੈਨਾ। ਮੈਂ ਅਸੀਂ ਪਹਿਲਾਂ ਬੱਕਰੀਆਂ ਹੁੰਦੀਆਂ, ਬੱਕਰੀਆਂ ਦੇ ਇੱਕ ਹੋਰ ਸੀ ਬੱਕਰੀਆਂ ਵਾਲਾ ਵਿਹੜੇ ਚ ਮੁੰਡਾ ਕਾਲਾ ਕਾਲਾ, ਉਹਦੇ ਕੋਲੇ ਰੱਖੇ ਹੁੰਦੇ 10 15 ਕਬੂਤਰ।
ਹਾਂ, ਠੀਕ ਹੈ। ਠੀਕ ਹੈ ਜੀ।
ਮੈਂ ਹੌਲੀ ਹੌਲੀ ਉਹ ਤੋਂ ਦੋ ਲੈ ਆਇਆ,
ਅੱਛਾ, ਤੁਹਾਨੂੰ ਦੇਖ ਦੇਖ ਕੇ ਸ਼ੌਂਕ ਪੈ ਗਿਆ। ਕਿੰਨੀ ਉਮਰ ਸੀ ਬਾਬਾ ਜੀ ਉਦੋਂ?
ਪੈ ਗਿਆ। ਉਦੋਂ ਮੇਰੀ 17 18 ਸਾਲ ਦੀ ਉਮਰ ਸੀ।
17 18 ਸਾਲ ਦੇ ਸੀ ਬਾਬਾ ਜੀ, ਚੜ੍ਹਦੀ ਅਵਸਥਾ ਸੀ।
ਹਾਂ, ਫਿਰ ਹੌਲੀ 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 4 ਕਰ ਲਏ, 5 ਕਰ ਲਏ,
ਹਾਂ, ਹਾਂ
ਉਹ ਰੱਖੇ ਸਾਲ ਭਰ।
ਹਾਂ,
ਸਾਲ ਬਾਅਦ ਗਿਆਨ ਆਇਆ ਵੀ ਆਪਾਂ ਵੀ ਵਧੀਆ ਜੋੜੀਆਂ ਬਣਾਈਏ,
ਠੀਕ ਹੈ
ਜਾਨਵਰ ਵਧੀਆ ਰੱਖੀਏ।
ਵਧੀਆ ਬਣਾਈ।
ਬਾਬਾ ਜੀ। ਆਇਓ, ਆ ਦੇਖਦੇ ਆ। ਦੂਜਾ ਖੁੱਡਾ ਆ ਗਿਆ ਦੋਸਤੋ, ਹੁਣ ਦੇਖ ਲਓ ਇਹਦੇ 'ਚ ਕਿਹੜੇ ਕਿਹੜੇ ਆ ਬਾਬਾ ਜੀ।
ਇਹਦੇ 'ਚ ਵੀ ਬਸ
ਤਾਂ ਰੱਖੀ ਉੱਤੇ ਨਾ ਬਸ ਐਂ ਤਾਂ ਸਾਫ ਹੀ ਆ ਇਹਨਾਂ ਦੀ।
ਨਹੀਂ ਨਹੀਂ, ਉਹ ਨਹੀਂ ਕਰਦੇ ਆਪਾਂ।
ਕਬੂਤਰ ਹੀ ਹੈ ਵੀ
ਹਾਂ, ਇੱਥੇ ਖੜ ਜਾਂਦੇ।
ਹਾਂ, ਦੂਜਾ
ਹਾਂਜੀ, ਤੀਜਾ ਖੁੱਡਾ ਇਹ
ਆਪਣਾ ਹੋਰ ਲੰਗੜਾ ਕਬੂਤਰ ਦਿਖਾ।
ਹਨਾ, ਕਿਹੜਾ ਜੀ?
ਲੱਖ ਰੁਪਈਆ ਹਰਿਆਣੇ ਵਾਲੇ ਦਿੰਦੇ ਸੀ, ਆਪਾਂ ਦਿੱਤਾ ਨਹੀਂ।
ਉਹ ਵਾਲਾ ਥੱਲੇ।
ਦਹਾਂ ਲਾਲਚੀ ਨਾ ਹੋ ਖੜਾ, ਬਿੱਲੀ ਨੇ ਲੱਤ ਕੱਢਤੀ ਸੀ ਇੱਥੇ ਜਾਲੀ 'ਚ ਬਣਾਇਆ।
ਅੱਛਾ
ਇੱਥੇ ਬਣਾਵਾਂਗੇ ਜੀ ਆਪਾਂ ਇਹਦੀ ਵੀਡੀਓ
ਹਾਂਜੀ, ਇਹਦੀ ਕੀ ਹਿਸਟਰੀ ਹੈ ਬਾਬਾ
ਆ।
ਫਿਰ ਇਹ ਲਵਪ੍ਰੀਤ ਮੰਨਿਆ ਨਹੀਂ, ਇਹ 4-5 ਬਾਜ਼ੀਆਂ ਜਿੱਤਿਆ ਵਾ ਖੜ ਖੜ ਜਮਾ।
ਜੀ? ਇੱਧਰ ਨੂੰ ਕਰ। ਅੱਛਾ, ਇਹ ਵੀ ਆਪਣਾ, ਇਹ ਕਿਹੜਾ ਵੱਜਦਾ ਲੰਗੜਾ ਬਾਬਾ ਜੀ?
ਇਹ ਲੰਗੜਾ ਬਿੱਲੀ ਲੱਤ ਕੱਢ ਗਈ ਇਹਦੀ ਇੱਕ।
ਲੱਤ ਖਾ ਗਈ ਸੀ, ਲੱਤ ਖਾ ਗਈ ਦੋਸਤੋ, ਇੱਕ ਹੀ ਲੱਤ ਹੈ ਇਹਦੀ।
ਹਾਂ,
ਆ ਦੇਖ ਆ ਗਿਆ ਵਿੱਚ
ਉਹ ਕਹਿੰਦੇ ਸੀ ਵੀ ਮੈਂ ਤੇ ਹੱਥ ਧਰ ਦਿਓ ਜਿਹੜੀ ਤੇ ਮਰਜੀ, ਵੀ ਤੁਹਾਨੂੰ ਮੈਂ
ਹਾਂ
ਹਨਾ।
ਲੈ ਦਾਂਗੇ, ਪਰ ਆਹ ਕਬੂਤਰ ਦੇ ਦੇ।
ਹਾਂ, ਇਹ ਬਾਬਾ ਜੀ ਕਿਹੜਿਆਂ ਚ ਕਬੂਤਰ ਆ ਜੀ?
ਇਹ ਧੰਨੇ ਕਲਿਆਂ 'ਚ ਹੈ।
ਇਹ ਬਾਬਾ ਜੀ ਨੂੰ ਮੂੰਹ ਮੰਗੇ ਰੁਪਈਏ ਮਿਲਦੇ ਸੀ,
ਇਹ ਪੁਰਾਣੀ ਨਸਲ ਦੇ, ਇਹ ਖੱਟੀਆਂ ਦੀ ਸੀ ਮੇਰੇ ਕੋਲੇ ਆਮ ਤਾਂ, ਹਨਾ।
ਠੀਕ ਹੈ ਜੀ।
ਫਿਰ ਉਹ ਮਿੱਠਾ ਮੁੱਠਾ ਪੈ ਕੇ ਗਾਹਾਂ ਹੋਰ ਚਿੱਟੀਆਂ ਦੇ ਇਸ ਤਰ੍ਹਾਂ ਪਰ।
ਹਾਂਜੀ,
ਮੂੰਹ ਮੰਗੇ ਰੁਪਈਏ ਮਿਲਦੇ ਸੀ। ਉਹ ਕਹਿੰਦੇ ਦੱਸੋ ਪੈਸੇ ਕਿੰਨੇ ਲੈਣੇ? ਬਾਬਾ ਜੀ ਕਹਿੰਦੇ ਚਾਹ ਪੀਓ ਤੇ
ਪੰਜ
ਹਾਂ,
ਤੁਰ ਜਾਓ ਭਾਈ, ਹੋਰ
ਪੰਜ।
ਇੱਕ ਆਪਾਂ ਗਿਫਟ 'ਚ ਇੱਕ ਦਿੱਤਾ ਸੀ, ਗਿਫਟ 'ਚ, ਗਿਫਟ ਦੇ ਵਿੱਚ ਦਿੱਤਾ, ਉਹਨਾਂ ਨੇ 20 ਦਿਨਾਂ ਬਾਅਦ ਛੱਡਿਆ ਤੇ ਕੱਲਿਆਂ ਨੇ ਬਾਜੀ ਲਈ ਸੀ।
ਦੱਸੋ ਸੇਵਾ ਕੀ ਹੈ। ਹਾਂ ਠੀਕ ਹੈ।
ਠੀਕ ਹੈ ਜੀ।
ਅੱਛਾ, ਆਹ ਜੋੜੀ ਫਿਰਦੀ ਹੈ ਇੱਕ ਬਾਬਾ ਜੀ, ਆਹ ਜੋੜੀ ਆ, ਆਹ ਫਿਰਦੀ ਇੱਧਰ।
ਨਹੀਂ, ਇਹ ਕਬੂਤਰ ਹੀ ਨੇ ਵੱਡੇ,
ਵੱਡੇ ਕਬੂਤਰ ਆ ਇਹ, ਸਾਰੇ ਵੱਡੇ ਆ।
ਸਾਰੇ ਵੱਡੇ ਹੀ ਆ।
ਹਾਂ, ਆਹ 3 ਨੰਬਰ ਆ ਗਿਆ ਖੁੱਡਾ।
ਹਾਂਜੀ, ਆਇਓ ਬਾਬਾ ਜੀ ਇੱਧਰ।
ਇੱਧਰ ਆ ਗਿਆ ਕਬੂਤਰ ਦਾ,
ਇਹ ਖੂਫੀਆ ਖੁੱਡਾ ਹੈ ਦੋਸਤੋ।
ਇਹ ਵੱਡੀਆਂ ਕਬੂਤਰੀਆਂ,
ਬਹੁਤ ਵਧੀਆ। ਇੱਕ ਮਿੰਟ। ਹਾਂ
ਇਹ ਜਿਹੜਾ ਖੁੱਡਾ ਹੈ ਇਹ ਬਹੁਤ ਖੂਫੀਆ ਖੁੱਡਾ ਹੈ ਦੋਸਤੋ। ਇਹਦੇ ਵਿੱਚ ਕੀ ਕੀ ਰੱਖਿਆ ਹੋਇਆ ਬਾਬਾ ਜੀ?
ਬਾਬਾ, ਉਹ ਸਾਹਮਣੇ ਕਬੂਤਰੀਆਂ ਫੜ ਕੇ ਲਿਆਓ।
ਇਹਦੇ ਸਾਰੀਆਂ ਕਬੂਤਰੀਆਂ ਹੀ
ਉਹ ਸਾਹਮਣੇ ਉਹ ਰੱਤੀ ਕਬੂਤਰੀ ਬੈਠੀ ਇੱਕ ਗੂੜੀ ਸਿਖਰੀ।
ਹਾਂ,
ਫੜ ਕੇ ਲਿਆ।
ਉਹ ਪੁੱਛਦੇ ਆ ਬਾਬਾ ਜੀ ਨੂੰ ਬਾਰੇ।
ਆਹ ਕਬੂਤਰੀ ਦੇਖੋ ਜੀ। ਬਾਬਾ ਜੀ ਦੱਸੋ ਇਹਦੇ ਬਾਰੇ ਮਾੜਾ ਜਿਹਾ,
ਇਹ ਕਬੂਤਰੀ ਵੀ ਇਹਨਾਂ 'ਚ ਆ ਜਾਂਦੀ ਆ ਧੰਨੇ ਕਲੇ 'ਚ,
ਠੀਕ ਹੈ ਜੀ।
ਠੀਕ ਆ ਨਾ।
ਇਹਦੀ ਅੱਖ ਤੇ ਫੋਕਸ ਕਰ ਦਿਓ ਮਾੜਾ ਜਿਹਾ, ਦਿਖਾ ਦਿਓ ਨੇੜੇ ਕਰਕੇ, ਅੱਖ ਤੇ ਫੋਕਸ ਕਰ ਦਿਓ।
ਹਾਂ, ਖੱਟੀਆਂ ਅੱਖਾਂ।
ਐ ਨਹੀਂ, ਅੱਗ ਦੇ ਵਿੱਚ
ਹਾਂ, ਖੱਟੀਆਂ ਅੱਖਾਂ ਦੀ ਹੈ ਜੀ।
ਹਾਂਜੀ,
ਆਪਣੇ 4-4 5-5 ਬਾਜ਼ੀਆਂ ਘਰੇ ਨਿਬੇੜਦੇ ਆ,
ਠੀਕ ਹੈ ਜੀ।
ਇਹ ਘਰੇ ਹੀ ਬਾਜ਼ੀਆਂ ਨਿਬੇੜ ਦਿੰਦੇ ਆ।
ਬਾਹਰ ਬਾਜੀ ਤੇ ਪੱਕੀ ਹੁੰਦੀ ਆ
ਹਾਂ, ਬਹੁਤ ਮਗਰ ਬਈ।
ਹਾਂ ਹਾਂ, ਬਹੁਤ।
ਤੇ ਘਰੇ ਆਪਣੇ ਫਿਰਦੇ ਹੁੰਦੇ ਆ। ਇਹ ਕਹਿੰਦੇ ਸਾਂਝੀ ਹੋ ਗਈ ਤਿੰਨਾਂ ਦੀ, ਚਾਰਾਂ ਦੀ, ਜਿਵੇਂ ਪਿਆਰ ਵਾਲੇ ਬੰਦੇ ਹੁੰਦੇ ਆ ਚੱਲ
ਹਾਂ,
ਹਾਂਜੀ,
ਸਾਂਝੀ ਕਰ ਦਿੰਦੇ ਆ। ਆਪਣਾ ਕਿਹਾ ਵਾ ਵੀ ਹੈ ਵੀ ਅੜਨਾ ਨਹੀਂ ਆਪਾਂ,
ਇਹ ਵੱਡੀਆਂ ਜੀ, ਵੱਡੀਆਂ ਕਬੂਤਰੀਆਂ ਬਾਬਾ ਜੀ ਇਹ।
ਵੱਡੀਆਂ ਵੱਡੀਆਂ ਕਬੂਤਰੀਆਂ ਨੇ।
ਵੱਡੀਆਂ ਹੀ ਆ। ਹਾਂ,
ਨੇੜੇ ਕਰਕੇ ਖੁੱਡੇ 'ਚ ਲੈ ਕੇ ਦਿਖਾ ਦਿਓ।
ਠੀਕ ਹੈ ਜੀ।
ਵਿੱਚ ਇੱਕ ਦੋ ਨਵੇਂ ਪੱਠੀਆਂ ਜੀਆਂ ਵੀ ਹੋਣਗੀਆਂ ਅੱਗੇ ਦੀਆਂ।
ਆ ਸਾਰੇ ਆ ਬਾਬਾ ਜੀ ਜਿਹੜਾ ਬੈਠਾ ਹੁਣ ਗੂੜਾ ਲਾਲ ਚੀਨੀ ਦਿਖਾਈ ਸੀ, ਆ ਉਹਨਾਂ ਚੋਂ ਹੀ ਆ ਨਾ।
ਹਾਂ, ਇਹ ਖੜਾ। ਹਾਂ ਹਾਂ,
ਇੱਕ ਇੱਧਰ ਬੈਠੀ ਬਾਬਾ ਜੀ ਨੂੰ, ਉਹ ਪਿੱਛੋਂ ਕਬੂਤਰੀ ਲਾਲ ਆ ਉੱਡ ਕੇ ਆਈ ਇਹਦੀ।
ਠੀਕ ਹੈ ਜੀ। ਹਾਂ, ਇਹ ਆਪਾਂ ਹੁਣੇ ਦਿਖਾਈ ਸੀ, ਉਹੀ ਹੈ ਇਹ।
ਇਹ ਜਿਹੜੇ ਤਾਰੀ ਤਾਰੀ ਚਲੇ ਵੱਜਦੇ ਹੋਏ ਆ।
ਨਹੀਂ, ਦੂਜੀ ਹੈ।
ਠੀਕ ਹੈ। ਆ ਕਾਲੇ ਚੀਨੇ ਜੇ ਕਿਹੜੇ ਆ ਬਾਬਾ ਜੀ?
ਇਹ ਸਾਰੇ ਬਾਤ ਧੰਨੇ ਚਲੇ ਚ ਆ, ਵਿੱਚ ਕਾਲੇ ਦੀ ਕੱਢ ਦਿੰਦੇ ਆ।
ਤੇ ਆਪਣੇ ਕੋਲੇ ਹੋਰ ਤੇ ਉਹਨਾਂ ਤੋਂ ਬਿਨਾ ਕਿਹੜੇ ਕਬੂਤਰ ਪਾਏ ਆ ਵਿੱਚ ਉਹਨਾਂ ਦੇ ਆਪਾਂ
ਬਾਬਾ ਜੀ ਨੂੰ
ਬਸ।
ਜਿਹੜੇ ਤੁਹਾਡੇ ਕੋਲੇ ਸੀ? ਹੈ
ਫੋਟੋ ਬਾਬਾ ਜੀ ਨੂੰ ਖੁੱਡੇ ਕੋਲੇ।
ਹੋਰ ਤਾਂ ਸਾਰੀ ਆਪਣੀ।
ਬਾਬਾ ਜੀ, ਆਇਓ ਮਾੜਾ ਖੁੱਡੇ 'ਚ ਅੰਦਰੋਂ ਮਾੜਾ ਜਿਹਾ। ਹਾਂਜੀ।
ਹੋਰ ਤਾਂ ਇਹ ਸਾਰੀ ਆਪਣੀ ਆ। ਆਹ ਪੱਠੀ ਆ ਜੀ,
ਹਾਂ,
ਬਾਬਾ ਜੀ ਨੂੰ ਦਿਖਾਓ। ਹਾਂ,
ਆਹ ਪੱਠੀ ਪਿਛਲੀ ਵਾਰ ਆਪਣੀ
ਹਾਂਜੀ।
ਦੋ ਬਾਜ਼ੀਆਂ ਜਿੱਤੀ ਵੀ ਆ।
ਕਿੱਥੇ ਕਿੱਥੇ ਬਾਬਾ ਜੀ?
ਐ ਨਹੀਂ ਪਤਾ ਮੇਰੇ ਹੁਣ ਯਾਦ ਕਿੱਥੇ ਕਿੱਥੇ ਆ। ਇੱਕ ਨਾਲ ਦੋ ਦੀ ਸਾਂਝੀ ਹੋਈ ਸੀ,
ਮੇਰੇ ਵੱਲ ਮਾੜੀ ਜੀ ਗੱਲ ਕਰੋ ਬਾਬਾ ਜੀ।
ਇੱਕ ਚ ਇਹ ਆਪਣੀ,
ਹਾਂ, ਇਹ ਕਬੂਤਰੀ ਦਿੱਤੀ ਹੋਈ ਆ ਆਪਣੀ।
ਹਾਂ, ਤਿੰਨਾਂ ਚ ਜਿੱਤੀ ਸੀਗੀ, ਹਨਾ।
ਠੀਕ ਹੈ। ਇੱਧਰ ਆਓ ਸਤੀਸ਼ ਜੀ, ਸਾਡੇ ਇਧਰੋਂ ਲੈ ਲਓ ਪਿਕਚਰ ਇੱਕ, ਇਧਰੋਂ ਕੱਟ ਲੈ ਲਓ।